ਹਾਂ ਜੀ, ਇੱਥੋਂ ਨਾ ਫਿਰ ਪਾਣੀ ਆਇਆ।
ਇੰਨਾ ਇੰਨਾ ਭਰ ਕੇ ਫੇਰ ਜਾਊ।
ਹਾਂ, ਇੱਥੇ ਆਇਆ ਲੈਵਲ ਤੇ ਆਣਾ ਜੀ। ਤੇ ਵਿੱਚ ਉਹ ਜਿਹੜੇ ਵਿੱਚ ਬੈਠੀ ਜਾਣੇ, ਸੈਡੀਮੈਂਟੇਸ਼ਨ ਵਿੱਚ ਵਿੱਚ ਸਾਰਾ ਸਮਾਨ ਨੇ ਬੈਠੀ ਜਾਣਾਗਾ। ਇੱਥੋਂ ਪੈਣਾ ਜੀ, ਰਿਵੋਲਵਿੰਗ ਹੋਣਾ, ਘੁੰਮਣਾ ਜਿਹੜਾ ਪਾਣੀ ਇਹ ਵੀ ਆ ਗਿਆ।
ਨਹੀਂ, ਕੁੱਸੇ ਕੁੱਸੇ ਕਹਿੰਦਾ
ਉਹ ਸਭ ਸੇਮ ਸੇਮ ਪੈਟਰਨ ਆ। ਉਹ ਥੱਲੇ ਦਾ ਹੀ ਉੱਤੇ ਦਾ ਕੰਮ ਕੁੰਨਾ ਵਾਲਾ ਰਹਿੰਦਾ ਉੱਥੇ ਉਹਨਾਂ ਦਾ। ਹਾਂ, ਪੈਟਰਨ ਸੇਮ ਹੀ ਆ, ਸੀਚਾ ਮਾਡਲ ਆ।
ਨਹੀਂ ਨਹੀਂ, ਕਵਰ ਕਰਾਂਗੇ।
ਕਵਰ ਕਰਾਂਗੇ ਉਹ ਕਿਤੇ।
ਸਾਡੀਆਂ ਜੀ ਇਹ ਪੰਜਾਹ ਸਾਲਾਂ ਬਾਅਦ ਆ ਸਾਡੇ ਪਿੰਡ ਦੀ ਆ ਪੀੜ੍ਹੀ ਜੀ।
ਪੂਰੇ ਪਾਉਂਦਾ ਆ ਗਿਆ ਜੀ ਆਕਸੀਜਨ।
ਠੀਕ ਹੈ, ਠੀਕ।
ਆ ਗਏ ਤੇ ਫਿਰ ਦੁਬਾਰੇ ਉੱਥੇ ਚੱਕਣਾ।
ਐਮਐਲਏ ਸਾਹਿਬ ਖੁਦ ਟ੍ਰੀਟਮੈਂਟ ਪਲਾਂਟ ਦੇਖ ਰਹੇ ਨੇ।
ਸ਼ੁੱਧ ਪਾਣੀ ਹੁੰਦਾ, ਚਿੱਟਾ ਪਾਣੀ ਪੂਰਾ ਹੀ ਹੋ ਜਾਂਦਾ। ਸੰਤ ਸੀਚੇ ਵਾਲੇ ਬਾਬਾ ਜੀ ਉਹਨਾਂ ਨੇ ਕਦੇ ਪੀ ਕੇ ਵੀ ਦਿਖਾਤਾ ਸੀਗਾ। ਹਾਂ, ਉਹੀ ਪੈਟਰਨ ਤੇ ਕੰਮ ਹੈ ਜੀ।
ਇੱਥੇ ਬਸ ਐਮਐਲਏ ਸਾਹਿਬ ਜੀ, ਨੌਜਵਾਨਾਂ ਦੀ ਮੰਗ ਆ ਵੀ ਸਾਨੂੰ ਓਪਨ ਜਿਮ ਇੱਥੇ ਦਿੱਤਾ ਜਾਵੇ ਜਲਦੀ ਤੋਂ ਜਲਦੀ। ਤੇ ਹਾਂਜੀ ਵੀ ਇੱਥੇ ਲਾ ਲਾਂਗੇ।
ਬਹੁਤ ਬਹੁਤ ਜਲਦੀ ਦੇ ਦਿੰਦੇ।
ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਦਿਨਾਂ 'ਚ ਹੀ ਦੇ ਦਿੰਦੇ।
ਤਾੜੀ ਮਾਰ ਦਿਓ ਬਈ। ਤੇ ਐਂ ਨਾ ਵੀ ਇੱਥੇ ਲੋਕ ਸੈਰ ਕਰਨ ਆਉਣਗੇ ਤੇ ਇੱਥੇ ਨਾਲ ਸ਼ਾਮ ਨੂੰ ਦਸ ਮਿੰਟ ਅਗਲਾ ਐਕਸਰਸਾਈਜ਼ ਕਰਦਾ ਜੀ।
ਬਸ ਹੋ ਗਈ, ਜਿਮ ਤੁਹਾਨੂੰ ਦੇ ਦਿੰਦੇ।
ਬਸ ਧੰਨਵਾਦ ਜੀ ਬਹੁਤ।
ਦੇਖੋ ਜੀ, ਇੰਨਾ ਕਰਨਾ ਬਹੁਤ ਵੱਡੀ ਗੱਲ ਸੀ। ਸਾਨੂੰ ਤਾਂ ਐ ਸੀ ਕਿ ਇਸ ਮਿੱਟੀ ਕਿੱਥੋਂ ਆਊਗੀ, ਪਤਾ ਨਹੀਂ ਆਪ ਹੀ ਹੱਲ ਜੀ ਆਪ ਹੀ ਹੋਈ ਗਈ ਜਿਵੇਂ ਕੰਮ ਕਰੀ ਗਈ ਜੀ।
ਬਹੁਤ ਜ਼ਿਆਦਾ ਪੂਰਾ ਛੱਪੜ
ਦੇਖੋ, ਵੈਸੇ ਜੱਜਮੈਂਟ ਨਹੀਂ ਹੁੰਦੀ, ਕਿੰਨਾ ਡੂੰਘਾ ਦੇਖੋ।
ਉਹ ਡਿੱਗਣਾ ਪਈ ਭਰਾਵਾ।
ਨਹੀਂ, ਅਸੀਂ ਤਾਂ ਲੈਵਲ ਆ ਜੀ, ਉੱਥੇ ਫਿਕਸ ਕਰਾਂਗੇ।
ਪ੍ਰੋਪਰ ਮੁਆਇਨਾ ਕਰ ਰਹੇ ਨੇ।
ਬਸ ਠੀਕ ਆ, ਪਾਣੀ ਜਾ ਵੜੂਗਾ।
ਆਇਆ ਇੱਧਰਲਾ ਪਾਸਾ ਪੱਕਾ ਹੋ ਕੇ ਉੱਤੋਂ ਦੀ ਜੀ ਇੰਟਰਲੌਕ ਲਾ ਕੇ ਸਾਡੀ ਸੈਰ ਸੂਰ ਹੁੰਦੀ।
ਇਹਨੂੰ ਪਕਾ
ਸਰਕਾਰ ਵੱਲੋਂ ਔਰ ਜਿਹਦਾ ਸਿਹਰਾ ਨੇ ਉਹਨਾਂ ਦੇ ਨਾਲ ਅਜੇ ਸਾਹਿਬ, ਅ, ਦਵਿੰਦਰ ਜੀ ਔਰ ਵਿਧਾਇਕ ਮਨਜੀਤ ਸਿੰਘ ਜੀ ਬਿਲਾਸਪੁਰ। ਔਰ ਪਰਦਾ ਹਟਾਉਣ ਦੀ ਰਸਮ ਹੈ ਜਿਹੜੀ ਵਿਧਾਇਕ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ। ਵਿਕਾਸ ਪ੍ਰੋਜੈਕਟ ਜਿਹੜੇ ਪਿੰਡ ਧੂੜਕੋਟ ਰਣਸੀਂਹ ਦੇ ਵਿਕਾਸ ਪ੍ਰੋਜੈਕਟ ਹੈ, ਅ, ਉਹਨਾਂ ਦਾ ਪਰਦਾ ਜਿਹੜਾ ਉਦਘਾਟਨ ਕੀਤਾ ਗਿਆ ਔਰ
ਸੋ ਉਦਘਾਟਨ ਦੀ ਬਿਲਕੁਲ ਤਿਆਰੀ, ਉਦਘਾਟਨ ਕੀਤਾ ਜਾ ਰਿਹਾ ਹੈ।
ਲਓ ਜੀ।
ਹੈਲੋ ਚਲੋ ਭਰਾ ਜੀ, ਹੈਲੋ।
ਮੈਂ ਕਿਹਾ ਹੁਣ ਗਾਂਹ ਇੱਕ ਮੀਟਰ ਹੋਰ ਹੀ ਕੋਈ
ਨੰਬਰ ਸੈਂਡ ਕਰ, ਮੈਂ ਫੋਨ ਲਾ ਕੇ।
ਨਹੀਂ, ਹਜੇ ਦੋ ਪੱਥਰ ਆ ਜੀ ਹੋਰ
ਮੈਨੂੰ ਨਾ ਨੰਬਰ ਸੈਂਡ ਕਰ, ਮੈਂ ਉਹਨੂੰ ਬੁਲਾਉਣਾ।
ਨਾਲ ਹੀ ਹੈ ਜੀ।
ਬਸ ਠੀਕ ਹੈ, ਕੋਈ ਨਹੀਂ, ਮੈਨੂੰ ਨੰਬਰ ਭੇਜ ਦਿਓ, ਮੈਂ ਆਪ ਬੁਲਾ ਲਵਾਂ।
ਸਰਨੀ ਜੀ, ਤੁਸੀਂ ਨਾ ਐਮਐਲਏ ਸਾਹਿਬ ਨੂੰ ਪੁੱਛ ਕੇ ਤੁਸੀਂ ਆਇਓ, ਅਸੀਂ ਗੱਡੀਆਂ ਮਗਰ ਲਿਆ ਕੇ ਲਾ- ਲਾ ਕੇ ਲਿਆਉਂਦੇ ਹਾਂ।